ਆਓ ਜੀ, ਤਿੰਨ ਰਹੱਸਾਂ ਤੇ ਆਪਾਂ ਥੋੜ੍ਹੀ ਝਾਤ ਮਾਰ ਲਈਏ, ਜਿਹੜੇ ਆਪਾਂ ਪਹਿਲਾਂ ਗੱਲ ਕੀਤੀ ਸੀ, ਗਾਵੀਏ, ਸੁਣੀਏ, ਮਨ ਰਖੀਏ ਭਾਉ। ਇਹ ਜੀ ਤਿੰਨ ਰਹੱਸ ਨੇ। ਪਹਿਲਾ ਨੇ ਜੀ ਗਾਉਣਾ, ਜੋ ਬਾਣੀ ਨੂੰ ਆਨੰਦ ਦੇ ਨਾਲ ਪੜ੍ਹਨਾ, ਗੁਣਗੁਣਾਉਣਾ, ਜਿਵੇਂ ਆਪਾਂ ਕਰਦੇ ਆ ਰਹੇ ਹਾਂ, ਚਾਹੇ ਹੌਲੀ ਹੌਲੀ ਕੱਲੀ ਕੱਲੀ ਪੰਕਤੀ ਨੂੰ ਇੱਕ ਇੱਕ ਪੌੜੀ ਰੋਜ਼ ਕਰ ਲਵੋ, ਪਰ ਉਸ ਨੂੰ ਗਾ ਕੇ ਆਨੰਦ ਲਓ। ਅਤੇ ਫਿਰ ਜੋ ਤੁਸੀਂ ਗਾਇਆ ਹੈ ਨਾ, ਪਰਮਾਤਮਾ ਇੰਨੀ ਰਹਿਮਤ ਕਰੇਗਾ ਕਿ ਆਪਣੇ ਆਪ, ਇਹ ਰਾਜ ਹੈ ਜੀ, ਕਿ ਆਪਣੇ ਆਪ ਹੀ ਉਸ ਸ਼ਬਦ ਦੇ ਜਿਹੜੇ ਭਾਵ ਨੇ, ਉਸ ਸ਼ਬਦ ਦੇ ਅਰਥ ਨੇ ਜਾਂ ਉਸ ਸ਼ਬਦ ਦੇ ਜਿਹੜੇ ਭਾਵ ਅਰਥ ਨੇ, ਤੁਹਾਨੂੰ ਆਪਣੇ ਆਪ ਹੀ ਤੁਹਾਡੀ ਸੁਰਤ ਵਿੱਚ ਸਮਾਉਣੇ ਸ਼ੁਰੂ ਹੋ ਜਾਣਗੇ ਜੀ। ਜਿਹੜੇ ਮਹਾਰਾਜ ਨੇ ਗੁੰਗੇ ਕੋਲੋਂ ਪਾਠ ਕਰਾ ਦਿੱਤਾ ਸੀਗਾ ਜੀ। ਕਈ ਵਾਰ ਅਨਪੜ੍ਹ ਲੋਕ ਜਿਨ੍ਹਾਂ ਨੇ ਕਦੇ ਕਹਿੰਦੇ ਨੇ ਊੜਾ ਆੜਾ ਵੀ ਨਹੀਂ ਲਿਖਣਾ ਆਉਂਦਾ, ਪਰ ਜਦੋਂ ਬਾਣੀ ਪੜ੍ਹਦੇ ਨੇ ਜਾਂ ਬਾਣੀ ਨੂੰ ਸੁਣਦੇ ਨੇ ਜਾਂ ਗਾਉਂਦੇ ਨੇ, ਤੇ ਇਹੋ ਜਿਹੇ ਕਈ ਵਾਰ ਅਰਥ ਕਰ ਦਿੰਦੇ ਕਿ ਬੰਦਾ ਹੈਰਾਨ ਹੋ ਜਾਂਦਾ ਜੀ। ਅਤੇ ਇੱਕ ਸ਼ਬਦ ਵੀ ਆਉਂਦਾ, ਸ਼ਾਇਦ ਮੈਂ ਗਲਤ ਪੜ੍ਹਦਾ ਹੋਵਾਂ, ਕਹਿੰਦੇ ਪੜ੍ਹਿਆ ਅਨਪੜ੍ਹਿਆ ਸ਼ਾਇਦ ਪਰਮਗਤ ਪਾਵੇ ਜੀ। ਵੀ ਪਰਮਾਤਮਾ ਦਾ ਇਹ ਨਹੀਂ ਪਤਾ, ਜਦੋਂ ਤੁਹਾਡੀ ਪ੍ਰੀਤ ਲੱਗ ਗਈ, ਜਿਹੜਾ ਕੁਛ ਨਹੀਂ ਵੀ ਪੜ੍ਹਿਆ ਨਾ, ਤਾਂ ਕਹਿੰਦੇ ਨੇ ਇਹੋ ਜਿਹੇ ਇਹੋ ਜਿਹੇ ਸ਼ਬਦ ਗਾਇਨ ਕਰ ਦਿੰਦੇ ਨੇ, ਇਹੋ ਜਿਹੇ ਅਰਥ ਕਰ ਦਿੰਦੇ ਨੇ ਕਿ ਹੈਰਾਨ ਹੋ ਜਾਂਦੇ ਨੇ ਜੀ। ਇਹ ਗੱਲ ਸ਼ਾਇਦ ਮੁਹੰਮਦ ਸਾਹਿਬ ਜਿਹੜੇ ਕਿ ਮੁਸਲਮਾਨ ਧਰਮ ਦੇ ਬਾਨੀ ਨੇ, ਕਹਿੰਦੇ ਨੇ ਜੀ ਉਹਨਾਂ ਨੂੰ ਪੜ੍ਹਨਾ ਲਿਖਣਾ ਨਹੀਂ ਸੀ ਆਉਂਦਾ, ਪਰ ਜਿਹੜੀ ਆਇਤਾਂ ਆਈਆਂ ਨੇ ਉਹਨਾਂ ਨੂੰ ਪਰਮਾਤਮਾ ਵੱਲੋਂ ਆਈਆਂ ਨੇ ਅਤੇ ਉਹ ਬੋਲਦੇ ਰਹੇ ਨੇ, ਗਾਉਂਦੇ ਰਹੇ ਨੇ ਅਤੇ ਜਿਹੜੇ ਲੋਕ ਲਿਖਦੇ ਰਹੇ ਨੇ ਜੀ। ਅਤੇ ਪਰਮਾਤਮਾ ਬੜਾ ਦਿਆਲ ਹੈ ਜੀ। ਜਦੋਂ ਅਸੀਂ ਉਸਦੀ ਬਾਣੀ ਨੂੰ, ਉਸਦੇ ਸ਼ਬਦ ਨੂੰ ਗਾਵਾਂਗੇ ਤਾਂ ਆਪਣੇ ਆਪ ਹੀ ਉਸਦੇ ਜਿਹੜੇ ਅਰਥ ਨੇ ਇਹ ਸਮਝ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਨੇ ਜੀ। ਅਤੇ ਜਦੋਂ ਸਮਝ ਵਿੱਚ ਆਉਣ ਲੱਗ ਗਏ, ਜਦੋਂ ਆਪਾਂ ਕਿਸੇ ਗੱਲ ਨੂੰ ਸਮਝ ਜਾਂਦੇ ਹਾਂ, ਤਾਂ ਪਰਮਾਤਮਾ ਦੀ ਰਹਿਮਤ ਇੰਨੀ ਹੁੰਦੀ ਹੈ ਕਿ ਆਪਾਂ ਉਸ ਗੱਲ ਨੂੰ ਮੰਨਣਾ ਸ਼ੁਰੂ ਕਰ ਦਿੰਦੇ ਜੀ ਆਟੋਮੈਟਿਕਲੀ। ਭਾਵ ਕਈ ਵਾਰ ਆਪਾਂ ਕੋਈ ਗਲਤ ਕੰਮ ਕਰਦੇ ਹੁੰਦੇ ਹਾਂ ਜੀ, ਤਾਂ ਆਪਣੇ ਆਪ ਹੀ ਆਪਾਂ ਦੇਖਦੇ ਹਾਂ ਕਿ ਬੰਦਾ ਬਦਲ ਜਾਂਦਾ ਹੈ ਜੀ, ਕਿ ਉਹ ਕੋਈ ਗਲਤ ਕੰਮ ਕਰਨੇ ਛੱਡ ਦਿੱਤਾ, ਚਾਹੇ ਚੋਰੀ ਹੋਵੇ, ਠੱਗੀ ਹੋਵੇ, ਜਾਂ ਪਰਮਾਤਮਾ ਜਾਣਦਾ ਜੀ, ਠੀਕ ਹੈ, ਵੀ ਕੌਣ ਕਿਹੜੇ ਗਲਤ ਕੰਮ ਕਰ ਰਿਹਾ। ਅਤੇ ਆਪਣੇ ਆਪ ਹੀ ਜਿਹੜੇ ਆ ਉਹ ਪਰਮਾਤਮਾ ਦੀ ਰਹਿਮਤ ਦੇ ਨਾਲ ਛੁੱਟ ਜਾਂਦੇ ਆ ਜੀ। ਸਭ ਨੂੰ ਪਹਿਲਾ ਕੰਮ ਕਰਨਾ ਹੈ ਗਾਉਣ ਦਾ ਜੀ, ਆਨੰਦ ਦੇ ਨਾਲ ਪੜ੍ਹਨਾ ਹੈ, ਆਨੰਦ ਦੇ ਨਾਲ ਗੁਣਗੁਣਾਉਣਾ ਹੈ ਜੀ, ਚਾਹੇ ਹੌਲੀ ਹੌਲੀ ਕਰ ਲਓ। ਫਿਰ ਉਸ ਨੂੰ ਸ਼ਬਦ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਰਹਿਮਤ ਹੋਣੀ ਵੀ ਹੈ ਕਿ ਆਪਣੇ ਆਪ ਸਮਝ ਆ ਵੀ ਜਾਣੇ ਆ, ਪਰ ਜੇ ਨਹੀਂ ਆਉਂਦੇ ਕੋਸ਼ਿਸ਼ ਕਰੋ ਕਿ ਔਨਲਾਈਨ ਜਾ ਕੇ ਜਾਂ ਕਿਸੇ ਗੁਰਮੁਖ ਪਿਆਰੇ ਨੂੰ, ਜਿਹੜਾ ਆਪਾਂ ਗੱਲ ਕਰਦੇ ਸੀ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਜਿਹੜੀ ਵਿਚਾਰ ਕਰਨੀ ਹੈ, ਵਿਚਾਰ ਇਹ ਹੈ ਕਿ ਉਹ ਕਥਨ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਹੈ ਜੀ ਅਤੇ ਫਿਰ ਮੰਨਣਾ ਹੈ ਜੀ। ਅਤੇ ਜਪਜੀ ਸਾਹਿਬ ਵਿੱਚ ਗਾਉਣ ਵਾਲਿਆਂ ਦਾ ਆਇਆ ਜੀ ਤੀਜੀ ਪੌੜੀ ਦੇ ਵਿੱਚ, ਠੀਕ ਹੈ, ਸਮਝਣ ਵਾਲਾ ਸੁਣਨ ਵਾਲਿਆਂ ਦੀ 8ਵੀਂ ਤੋਂ 11ਵੀਂ ਪੌੜੀ ਅਤੇ ਮੰਨਣ ਵਾਲੇ 12ਵੀਂ ਤੋਂ 15ਵੀਂ ਪੌੜੀ, ਠੀਕ ਹੈ ਜੀ। ਅਤੇ ਫਿਰ ਉਹੀ ਗੱਲ ਆ ਗਈ, ਜੇ ਮਨ ਬੇਚੈਨ ਹੈ ਜੀ, ਤੁਸੀਂ ਕੋਈ ਵੀ ਤੁਕ 5-7 ਵਾਰ ਗਾ ਲਓ, ਮਨ ਸ਼ਾਂਤ ਹੋ ਜਾਂਦਾ ਜੀ, ਠਹਿਰਾਓ ਵਿੱਚ ਆ ਜਾਂਦਾ। ਇਹ ਮੇਰਾ ਨਿੱਜੀ ਅਨੁਭਵ ਹੈ ਅਤੇ ਬਹੁਤ ਜਾਣਿਆਂ ਨੂੰ ਮੈਂ ਇਹ ਗੱਲ ਦੱਸੀ ਵੀ ਹੈ ਅਤੇ ਇੱਕ ਰਾਜ ਵੀ ਹੈ ਜੀ। ਇਹ ਪਰਮਾਤਮਾ 'ਤੇ ਭਰੋਸਾ ਕਰਕੇ ਤੁਹਾਨੂੰ ਇਹ ਗੱਲ ਕਹਿ ਰਹੇ ਹਾਂ, Gurbani 'ਤੇ ਭਰੋਸਾ ਕਰਕੇ ਕਹਿ ਰਹੇ ਹਾਂ। ਪਿਆਰ ਦੇ ਨਾਲ ਕਿਸੇ ਵੀ ਤੁਕ ਨੂੰ, ਪੰਕਤੀ ਨੂੰ ਗੁਣਗੁਣਾਉਣਾ ਸ਼ੁਰੂ ਕਰ ਦਿਓ ਜੀ। ਅਤੇ ਅੱਗੇ ਇੱਕ ਸ਼ਬਦ ਵੀ ਆਉਂਦਾ ਜਿਸ ਵਾਰ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਕਿ ਲੋਕ ਝੂਠ ਬੋਲਦੇ ਨੇ। ਸ਼ਬਦ ਹੈ ਜੀ, ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ। ਇਹ ਸੁਖਮਨੀ ਸਾਹਿਬ ਵਿੱਚ ਜੇ ਤੁਸੀਂ ਪੜ੍ਹਿਆ ਹੋਵੇ ਉਸ ਵਿੱਚ ਆਉਂਦਾ ਜੀ, ਮਨ ਨਹੀਂ ਪ੍ਰੀਤ ਭਾਵ ਮਨੁੱਖਾਂ ਦੇ ਮਨ ਵਿੱਚ ਪ੍ਰਭੂ ਪਰਮਾਤਮਾ ਦੇ ਨਾਲ ਕੋਈ ਪ੍ਰੀਤ ਨਹੀਂ ਹੈ, ਕੋਈ ਪ੍ਰੇਮ ਨਹੀਂ ਹੈ। ਮੁਖੋਂ ਗੰਢ ਲਾਵਤ ਭਾਵ ਮੂੰਹ ਤੋਂ ਝੂਠ ਬੋਲਦੇ ਹਨ ਕਿ ਸਾਡੇ ਵਰਗਾ ਕੋਈ ਭਗਤ ਨਹੀਂ ਹੈ, ਸਾਡੇ ਵਰਗਾ ਕੋਈ ਪਾਠੀ ਨਹੀਂ ਹੈ, ਜਿੰਨੇ ਮੈਂ ਪਾਠ ਕਰ ਦਿੱਤੇ ਓਨੇ ਕਿਸੇ ਨੇ ਨਹੀਂ ਕੀਤੇ, ਠੀਕ ਹੈ। ਮੈਂ ਰੋਜ਼ 10 ਜਪਜੀ ਸਾਹਿਬ ਦੇ ਪਾਠ ਕਰ ਦਿੰਦਾ, ਠੀਕ ਹੈ, ਪਰ ਅੰਦਰ ਜਿਹੜਾ ਮਨ ਆ ਉਹ ਭੱਜਿਆ ਫਿਰਦਾ ਰਹਿੰਦਾ। ਜਿਵੇਂ ਕਿ Guru Nanak ਦੇਵ ਜੀ ਵੇਲੇ ਇੱਕ ਵਾਕਿਆ ਆਉਂਦਾ ਹੈ ਕਿ ਕਹਿੰਦੇ ਨੇ ਕਿ ਹਾਜੀ ਸਾਹਿਬ ਨਮਾਜ਼ ਕਰਦੇ ਹੁੰਦੇ ਨੇ ਅਤੇ ਉਹ ਗੁੱਸੇ ਹੋ ਜਾਂਦੇ ਨੇ Guru Nanak ਦੇਵ ਜੀ ਮਹਾਰਾਜ ਨਾਲ ਕਿ ਤੁਸੀਂ ਨਮਾਜ਼ ਵਿੱਚ ਸਾਡੇ ਨਾਲ ਸ਼ਾਮਲ ਨਹੀਂ ਸੀ। ਅਤੇ Guru Nanak ਦੇਵ ਜੀ ਮਹਾਰਾਜ ਕਹਿੰਦੇ ਨੇ ਕਿ ਹਾਜੀ ਸਾਹਿਬ ਤੁਸੀਂ ਤਾਂ ਖੁਦ ਸ਼ਾਮਲ ਨਹੀਂ ਸੀਗੇ ਨਮਾਜ਼ ਵਿੱਚ। ਉਹ ਕਹਿੰਦੇ ਹੈ ਇਹ ਕੀ ਗੱਲ ਹੋਈ? ਕਹਿੰਦੇ ਜੀ ਤੁਹਾਡੇ ਘਰ ਸ਼ਾਇਦ ਵੱਛੇ ਨੇ ਜਨਮ ਲਿਆ ਸੀ ਅਤੇ ਖੂਹੀ ਕਿਤੇ ਢੱਕਣੋਂ ਭੁੱਲ ਗਏ, ਤੁਹਾਡਾ ਮਨ ਇਹੀ ਸੀ ਕਿ ਕਿਤੇ ਵੱਛਾ ਛਾਲ ਮਾਰ ਕੇ ਖੂਹੀ 'ਚ ਡਿੱਗ ਕੇ ਮਰ ਨਾ ਜਾਵੇ। ਕਹਿੰਦੇ ਜੀ ਹਾਜੀ ਹੈਰਾਨ ਹੋ ਗਿਆ। ਭਾਵ ਕਹਿਣ ਤੋਂ ਇਹ ਹੈ ਕਿ ਮਨ ਜਿਹੜਾ ਗਾ ਉਹ ਹਾਜੀ ਦਾ ਉਸ ਅਰਦਾਸ ਵਿੱਚ, ਉਸ ਜਿਹੜੀ ਨਮਾਜ਼ ਵਿੱਚ ਨਹੀਂ ਸੀ, ਪਰ ਮੁਖੋਂ ਕਹਿ ਰਿਹਾ ਸੀਗਾ ਕਿ ਮੈਂ ਨਮਾਜ਼ ਕੀਤੀ ਹੈ। ਉਹੀ ਗੱਲ ਹੁਣ ਆਪਾਂ ਆਪਣੇ 'ਤੇ ਲਾ ਕੇ ਦੇਖ ਲਈਏ ਕਿ ਜਦੋਂ ਅਸੀਂ ਪਾਠ ਕਰਦੇ ਹਾਂ ਕਿ ਸਾਡਾ ਮਨ ਹੁੰਦਾ ਹੈ ਜੀ। ਇਸ ਲਈ ਜੇ ਨਹੀਂ ਹੁੰਦਾ, ਕੋਸ਼ਿਸ਼ ਇਹ ਕਰੋ ਕਿ ਚਾਹੇ ਮੂਲ ਮੰਤਰ ਦਾ ਹੀ ਹੌਲੀ ਹੌਲੀ ਗਾ ਕੇ ਪਾਠ ਕਰ ਲਓ, ਚਾਹੇ ਪਹਿਲੀ ਪੌੜੀ ਦਾ ਹੀ ਗਾ ਗਾ ਕੇ 5 ਵਾਰ 10 ਵਾਰ ਪਾਠ ਕਰ ਲਓ ਪੂਰੇ ਜਪਜੀ ਸਾਹਿਬ ਨਾਲੋਂ, ਪਰ ਉਹ ਆਨੰਦ ਲੈ ਕੇ ਸਮਝ ਕੇ ਕਰੋ। ਉਹ ਜਿਹੜਾ ਗਾ ਮੇਰੇ ਹਿਸਾਬ ਨਾਲ ਰੱਬ ਮਾਫ ਕਰੇ ਜੀ, ਬਹੁਤ ਵਧੀਆ ਆਨੰਦ ਆਵੇਗਾ ਅਤੇ ਪ੍ਰਭੂ ਪਰਮਾਤਮਾ ਦੇ ਨਾਲ ਪ੍ਰੇਮ ਪੈਣਾ ਸ਼ੁਰੂ ਹੋ ਜਾਏਗਾ ਜੀ।
ਅੱਗੇ ਜਿਹੜਾ ਸਵਾਲ ਆਉਂਦਾ ਜੀ, ਉਹਦਾ ਅਰਥ ਵੀ ਇਸ ਗਾਵੀਏ ਸੁਣੀਏ ਮਨ ਰਖੀਏ ਭਾਉ ਵਿੱਚ ਆ ਜਾਂਦਾ ਜੀ। ਇਹ ਬਹੁਤ ਸਾਰੇ ਗੁਰਮੁਖ ਪਿਆਰਿਆਂ ਦਾ ਸਵਾਲ ਹੈ ਜੀ। ਬਹੁਤ ਲੋਕ ਕਹਿੰਦੇ ਨੇ ਕਿ ਬਾਣੀ ਕਿਉਂ ਪੜ੍ਹੀਏ ਅਸੀਂ, ਜਾਂ ਕੀ ਸਾਨੂੰ ਬਾਣੀ ਪੜ੍ਹਨੀ ਚਾਹੀਦੀ ਹੈ, ਤੇ ਜੇ ਬਾਣੀ ਪੜ੍ਹਾਂਗੇ ਤਾਂ ਬਾਣੀ ਪੜ੍ਹਨ ਦੇ ਨਾਲ ਸਾਨੂੰ ਕੀ ਮਿਲ ਜਾਵੇਗਾ ਜੀ। ਤੇ ਇੱਕ ਜਵਾਬ ਬੜਾ ਵਧੀਆ ਜੀ, ਜੇ ਅਸੀਂ ਕਿਸੇ ਚੀਜ਼ ਨੂੰ ਪੜ੍ਹਾਂਗੇ ਨਹੀਂ ਤਾਂ ਫਿਰ ਅਸੀਂ ਉਸ ਚੀਜ਼ ਨੂੰ ਸਮਝਾਂਗੇ ਕਿੱਦਾਂ ਜੀ। ਜਦੋਂ ਅਸੀਂ ਕਿਸੇ ਚੀਜ਼ ਨੂੰ ਸਮਝਣਾ ਸ਼ੁਰੂ ਕਰਦੇ ਹਾਂ ਜੀ, ਤਦ ਹੀ ਉਸ ਚੀਜ਼ ਦਾ ਆਨੰਦ ਜਿਹੜਾ ਆਉਣਾ ਸ਼ੁਰੂ ਹੁੰਦਾ ਹੈ ਜੀ। ਜਦੋਂ ਆਨੰਦ ਦਾ ਅਨੁਭਵ ਹੋਏਗਾ, ਫਿਰ ਹੀ ਸਾਡਾ ਪ੍ਰਭੂ ਪਰਮਾਤਮਾ ਦੇ ਨਾਲ ਪਿਆਰ ਬਣਾ ਹੋਏਗਾ ਜੀ। ਤੇ ਜਦੋਂ ਪਿਆਰ ਬਣ ਆ ਜਾਂਦਾ ਹੈ, ਫਿਰ ਅਗਲੀ ਪੰਕਤੀ ਵਿੱਚ ਗੁਰੂ ਮਹਾਰਾਜ ਕਹਿੰਦੇ ਨੇ ਕਿ ਉਹਨਾਂ ਮਨੁੱਖਾਂ ਦੇ ਸਾਰੇ ਦੁੱਖ ਦਰਦ ਦੂਰ ਹੋ ਜਾਂਦੇ ਨੇ ਤੇ ਮਨ ਜਿਹੜਾ ਖੁਸ਼ੀਆਂ ਖੇੜਿਆਂ ਨਾਲ ਭਰ ਜਾਂਦਾ ਹੈ ਜੀ। ਤੇ ਆਓ ਅੱਗੇ ਦੇਖਦੇ ਹਾਂ ਮਹਾਰਾਜ ਕੀ ਕਹਿੰਦੇ ਨੇ ਇਸ ਪੌੜੀ ਵਿੱਚ।